ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ Double deviance theory ਬਾਰੇ। ਹੁਣ ਪਿੱਛੇ ਜੇ ਨਾ ਸੌਰਵ ਰਾਜਪੂਤ ਮੀਰਠ ਮਰਡਰ ਕੇਸ ਜਾਂ ਰਾਜਾ ਰਘੂਵੰਸ਼ੀ ਮੇਘਾਲਿਆ ਹਨੀਮੂਨ ਕੇਸ ਕਾਫੀ ਵਿਵਾਦਾਂ 'ਚ ਰਿਹਾ ਤੇ ਕਾਫੀ ਚਰਚਾ 'ਚ ਰਿਹਾ। ਮੀਡੀਆ ਨੇ, ਜਾਂ ਆਪਾਂ ਕਹੀਏ ਗੋਦੀ ਮੀਡੀਆ ਨੇ, ਜਾਂ ਜੈਲੋ ਮੀਡੀਆ ਵੀ ਕਹਿ ਸਕਦੇ ਹਾਂ ਆਪਾਂ, ਪੀਲੇ ਪੱਤਰਕਾਰੀ ਨੇ ਇਸ ਦੀ ਇੰਨੀ ਸਨਸਨੀ ਬਣਾਈ ਕਿ ਉਸ ਔਰਤਾਂ ਨੂੰ, ਹੋ ਸਕਦਾ ਉਹ ਦੋਸ਼ੀ ਔਰਤਾਂ ਕਹੀਏ ਆਪਾਂ, ਹੋ ਸਕਦਾ ਉਹਨਾਂ ਨੇ ਕ੍ਰਾਈਮ ਕੀਤਾ ਜਾਂ ਨਹੀਂ ਕੀਤਾ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਸੋਸ਼ਲ ਬੈਕਲਾਸ਼ ਜਾਂ ਜਿਹਨੂੰ ਆਪਾਂ ਮੀਡੀਆ ਟਰਾਇਲ ਦੇ ਸਬਜੈਕਟ ਕੀਤਾ ਗਿਆ ਕਿ ਉਹਨਾਂ ਨੂੰ ਇੱਕ ਪਨਿਸ਼ਮੈਂਟ ਉਹਨਾਂ ਨੇ ਪਹਿਲਾਂ ਹੀ ਪ੍ਰਦਾਨ ਕਰ ਦਿੱਤੀ, ਜਿਹਨੂੰ ਆਪਾਂ ਕਹਿੰਦੇ ਆ ਟੈਬੂ ਉਹਨਾਂ ਦੇ ਉੱਤੇ ਲਾਇਆ ਗਿਆ ਜਾਂ ਸਮਾਜਿਕ ਉਹਨਾਂ ਦੀ ਜਿਹੜੀ ਹੈਗੀ ਹੈ ਇਮੇਜ ਖਤਮ ਕਰ ਦਿੱਤੀ ਗਈ। ਤਾਂ ਇਸ ਸਿਲਸਿਲੇ ਤੇ ਆਪਾਂ ਗੱਲ ਕਰਦੇ ਹਾਂ ਅੱਜ ਵੀ ਕੀ ਕਾਰਨ ਹੈ, ਸਾਈਕੋਲੋਜੀਕਲ ਜਾਂ ਸੋਸ਼ੀਓਲੋਜੀਕਲ ਕੀ ਕਾਰਨ ਹਨ ਕਿ ਔਰਤਾਂ ਜਦੋਂ ਕੋਈ ਵੀ ਕ੍ਰਾਈਮ ਕਰਦੀਆਂ ਹਨ, ਉਹਨਾਂ ਨੂੰ ਜ਼ਿਆਦਾ ਮਤਲਬ ਗੁੱਸੇ ਨਾਲ ਦੇਖਿਆ ਜਾਂਦਾ ਹੈ ਜਾਂ ਉਹਨਾਂ ਦਾ ਜਿਹੜਾ ਛਵੀ ਹੈ ਉਹ ਤੇ ਜ਼ਿਆਦਾ ਸਵਾਲ ਖੜ੍ਹੇ ਕੀਤੇ ਜਾਂਦੇ ਹਨ, ਜਦੋਂ ਆਪਾਂ ਆਦਮੀਆਂ ਨਾਲ ਉਹਨਾਂ ਨੂੰ ਕੰਪੇਅਰ ਕਰਦੇ ਹਾਂ। ਔਰ ਤੁਹਾਨੂੰ ਇਹ ਪਤਾ ਹੋਵੇਗਾ ਕਿ ਔਰਤਾਂ ਜਿਨ੍ਹਾਂ ਤੇ ਇਲਜ਼ਾਮ ਲੱਗੇ ਹੈ, ਉਹਨਾਂ ਨੂੰ ਵਿਲਨ, ਮੌਨਸਟਰ ਜਾਂ ਮੀਮਸ ਬਣਾਏ ਜਾਂਦੇ ਹਨ। ਪਰ ਜਦੋਂ ਵੀ ਆਪਾਂ NCRB ਦੀਆਂ ਰਿਪੋਰਟਾਂ ਦੇਖਦੇ ਹਾਂ, 2023 ਦੀ ਰਿਪੋਰਟ ਆਪਣੇ ਕੋਲ ਹੈਗੀ ਹੈ ਵੀ NCRB 'ਚ, ਜਿਹਦੇ ਵਿੱਚ ਇੱਕ ਟਾਈਟਲ ਹੈ ਕ੍ਰਾਈਮ ਅਗੇਂਸਟ ਵੂਮਨ, ਵੀ ਔਰਤਾਂ ਦੇ ਖਿਲਾਫ ਕਿੰਨੇ ਅਪਰਾਧ ਹੋਏ, ਤਾਂ ਔਰਤਾਂ ਦੇ ਖਿਲਾਫ 4,26,433 ਅਪਰਾਧ ਹੋਏ। ਪਰ ਜੇ ਆਪਾਂ ਉਲਟਾ ਵੇਖੀਏ ਵੀ crime against men by women, ਵੀ ਆਦਮੀਆਂ ਦੇ ਖਿਲਾਫ ਔਰਤਾਂ ਦੁਆਰਾ ਕੀਤੇ ਗਏ ਅਪਰਾਧ ਕਿੰਨੇ ਹੈ, ਤਾਂ ਉਹਨਾਂ ਦੀ ਗਿਣਤੀ ਕੋਈ ਬਹੁਤੀ ਜ਼ਿਆਦਾ ਨਹੀਂ ਹੈ। ਇਹਦੇ ਕੰਪੈਰੀਜ਼ਨ 'ਚ ਉਹ ਕੁਝ ਵੀ ਨਹੀਂ ਹੈ। ਜੇ ਸਟੈਟਿਸਟੀਕਲੀ ਆਪਾਂ ਦੇਖੀਏ ਤਾਂ ਉਹ ਮਾਈਕਰੋ ਹੋ ਜਾਂਦੀ ਹੈ ਇਹਨਾਂ ਦੇ ਸਾਹਮਣੇ। ਪਰ ਇਹ ਕੁਐਸਚਨ ਕਿਉਂ ਆਇਆ ਕਿ ਔਰਤਾਂ ਨੂੰ ਜ਼ਿਆਦਾ ਪਨਿਸ਼ ਕੀਤਾ ਜਾਂਦਾ ਹੈ? ਇਸ ਦਾ ਉੱਤਰ ਕ੍ਰਿਮੀਨੋਲੋਜੀ, ਜਿਹਨੂੰ ਆਪਾਂ ਸਾਈਕੋਲੋਜੀ ਜਾਂ ਸੋਸ਼ੀਓਲੋਜੀ ਦੇ ਮਿਕਸ ਨੂੰ ਜਦੋਂ ਆਪਾਂ ਸਟੱਡੀ ਕਰਦੇ ਹਾਂ, ਵੀ ਅਪਰਾਧ ਨੂੰ ਸਟੱਡੀ ਕਰਦੇ ਹਾਂ, ਉਹਦੀ ਇੱਕ ਥਿਊਰੀ ਹੈ Double deviance theory, ਉਹਦੇ ਵਿੱਚ ਦਿੱਤਾ ਹੈ। ਇਹ ਥਿਊਰੀ ਦਾ ਕਹਿਣਾ ਹੈ ਕਿ ਸਮਾਜ ਤੇ ਕਾਨੂੰਨ ਜਿਹੜੇ ਮਨੁੱਖ ਨੂੰ ਕੰਟਰੋਲ ਕਰਨ ਦੇ ਦੋ ਤੰਤਰ ਹਨ। ਸਮਾਜ ਆਪਣੇ ਤਰੀਕੇ ਨਾਲ ਔਰਤਾਂ ਜਾਂ ਮਰਦਾਂ ਨੂੰ ਜਾਂ ਕੋਈ ਹੋਰ ਜਿੰਨੇ ਵੀ ਜੈਂਡਰ ਹੈ ਉਹਨਾਂ ਨੂੰ ਕੰਟਰੋਲ ਕਰਦਾ ਹੈ ਤੇ ਕਾਨੂੰਨ ਇੱਕ ਆਪਣੇ ਤਰੀਕੇ ਨਾਲ ਕੰਟਰੋਲ ਕਰਦਾ ਹੈ। ਸਮਾਜ ਦਾ ਜਦੋਂ ਆਪਾਂ ਸਟੱਡੀ ਕਰਦੇ ਹਾਂ ਵੀ ਸਮਾਜ ਕਿਵੇਂ ਕੰਟਰੋਲ ਕਰਦਾ ਹੈ, ਤਾਂ ਸਮਾਜ ਕੁਝ ਸਟੀਰੀਓਟਾਈਪਸ ਖੜ੍ਹੇ ਕਰਦਾ ਹੈ। ਸਟੀਰੀਓਟਾਈਪ ਮਾਨੋ ਵੀ ਜਿਹੜੀਆਂ ਔਰਤਾਂ ਹੈ ਉਹ ਆਹ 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 ਕੁਝ ਕਰਨਗੀਆਂ, ਜਾਂ ਮਰਦ ਹੈ ਜਾਂ ਆਦਮੀ ਹੈ ਉਹ ਆਹ ਆਹ ਕੁਝ ਕਰਨਗੇ, ਤਾਂ ਉਹਨਾਂ ਦੇ ਲੱਛਣ, ਉਹਨਾਂ ਦੇ ਸਿੰਪਟਮ ਜਾਂ ਉਹਨਾਂ ਦੇ ਫੀਚਰ ਇਹ ਡਿਫਾਈਨ ਕੀਤੇ ਜਾਂਦੇ ਹਨ। ਤਾਂ ਇੱਕ ਆਈਡੀਅਲ ਔਰਤ ਕਿੱਦਾਂ ਦੀ ਹੋਊਗੀ ਜਾਂ ਇੱਕ ਚੰਗੀ ਔਰਤ ਕਿੱਦਾਂ ਦੀ ਹੋਊਗੀ, ਇੱਕ ਚੰਗਾ ਆਦਮੀ ਕਿੱਦਾਂ ਦਾ ਹੋਊਗਾ, ਤਾਂ ਇਹ ਸਮਾਜ ਆਪਾਂ ਨੂੰ ਦੱਸਦਾ ਹੈ। ਪਰ ਜਦੋਂ ਵੀ ਕੋਈ ਔਰਤ ਜਾਂ ਆਦਮੀ ਇਹ ਬਿਹੇਵੀਅਰਲ ਗਾਈਡੈਂਸ, ਜਿਹਨੂੰ ਆਪਾਂ ਕਹਿੰਦੇ ਆ ਵੀ ਉਹਨਾਂ ਨੇ ਬਿਹੇਵ ਕਿਵੇਂ ਕਰਨਾ ਜ਼ਿੰਦਗੀ ਦੇ ਵਿੱਚ, ਇਹ ਤੋਂ ਪਰੇ ਜਾਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਸਮਾਜ ਆਪਣੇ ਤਰੀਕੇ ਨਾਲ ਉਹਨਾਂ ਨੂੰ ਪਨਿਸ਼ ਕਰਦਾ ਹੈ, ਸਮਾਜ ਸਜ਼ਾ ਦਿੰਦਾ ਹੈ, ਜਿਹਨੂੰ ਆਪਾਂ ਸੋਸ਼ਲ ਬੈਕਲਾਸ਼ ਜਾਂ ਸੋਸ਼ਲ ਮੋਰੈਲਿਟੀ ਦਾ ਟੁੱਟਣਾ ਜਾਂ ਸੋਸ਼ਲ ਟੈਬੂ, ਸੋਸ਼ਲ ਬਾਈਕਾਟ, ਇਹੋ ਜਿਹੇ ਨਾਮ ਦਿੰਦੇ ਹਾਂ।
ਇਹੀ ਸਿਲਸਿਲਾ ਹੈ ਕਿ ਜਦੋਂ ਵੀ ਔਰਤ ਕੋਈ ਕ੍ਰਾਈਮ ਕਰਦੀ ਹੈ, ਤਾਂ ਉਹ ਇਹ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਜਾਂ ਉਹ ਸਵਾਲ ਬਹੁਤ ਵੱਡਾ ਬਣ ਜਾਂਦਾ ਹੈ ਕਿ ਔਰਤ ਨੇ ਕ੍ਰਾਈਮ ਕਰ ਕਿਵੇਂ ਦਿੱਤਾ। ਇਹਦਾ ਉੱਤਰ ਦਿੰਦੇ ਹਨ ਫਰਾਂਸਿਸ ਹਡਸਨ ਤੇ ਕੈਰੋਲ ਸਮਾਰਟ, ਦੋ ਫੈਮਿਨਾਈਨ ਕ੍ਰਿਮੀਨੋਲੋਜਿਸਟ। ਇਹਨਾਂ ਦਾ ਥਿਊਰੀ ਦਿੱਤੀ ਹੈ Double deviance theory. ਉਹ ਕਹਿੰਦੇ ਹਨ ਕਿ ਔਰਤ ਦਾ ਅਕਸ਼ ਜੋ ਹੈ ਜਾਂ ਔਰਤ ਨੂੰ ਇੱਕ ਸਮਾਜ ਨੇ ਇੱਕ ਰੂਪ ਦਿੱਤਾ ਹੈ। ਉਹ ਕੀ ਕਹਿੰਦੇ ਆ ਕਿ ਔਰਤ ਹਮੇਸ਼ਾ ਦੇਖਭਾਲ ਕਰਨ ਵਾਲੀ, ਦਿਆਲੂ, ਸ਼ਾਂਤ ਰਹਿਣ ਵਾਲੀ, ਜਵਾਬ ਨਾ ਦੇਣ ਵਾਲੀ, ਚੁੱਪ ਰਹਿਣ ਵਾਲੀ ਅਤੇ ਸਭ ਕੁਝ ਸਹਿਣ ਕਰਨ ਵਾਲੀ ਹੁੰਦੀ ਹੈ। ਇਹਨੂੰ ਉਹਨਾਂ ਨੇ ਫੈਮਿਨਾਈਨ ਕਰੈਕਟਰਿਸਟਿਕਸ ਦਾ ਨਾਮ ਦਿੰਦੇ ਹਨ ਕਿ ਔਰਤਾਂ ਦੇ ਵਿੱਚ ਇਹ ਫੈਮਿਨਾਈਨ ਕਰੈਕਟਰਿਸਟਿਕਸ ਹੋਣੇ ਜ਼ਰੂਰੀ ਹਨ। ਮਰਦਾਂ ਨੂੰ ਜਾਂ ਆਦਮੀਆਂ ਨੂੰ ਇਸੇ ਤਰ੍ਹਾਂ ਸਮਾਜ ਇੱਕ ਕਰੈਕਟਰਿਸਟਿਕਸ ਜਾਂ ਆਈਡੀਅਲ ਟਾਈਪ ਡਿਵੈਲਪ ਕਰਦਾ ਹੈ, ਜਿਹਨੂੰ ਆਪਾਂ ਮੈਸਕੂਲਾਈਨ ਕਰੈਕਟਰਿਸਟਿਕਸ ਕਹਿੰਦੇ ਹਾਂ। ਉਹਦੇ ਵਿੱਚ ਉਹ ਅਗਰੈਸਿਵ ਹੋਊਗਾ, ਹਿੰਸਕ ਹੋਊਗਾ, ਕਬਜ਼ੇ ਕਰੂਗਾ, ਪੋਜ਼ੈਸਿਵ ਹੋਊਗਾ, ਇਹੋ ਜਿਹਾ ਕੁਝ ਕਰੂਗਾ। ਤਾਂ ਇਨਡਾਇਰੈਕਟਲੀ ਕ੍ਰਾਈਮ ਕਰਨਾ ਇਸ ਅਕੋਰਡਿੰਗ ਮਰਦਾਂ ਦਾ ਜਾਂ ਆਦਮੀਆਂ ਦਾ ਕੰਮ ਹੈ। ਤਾਂ ਸਮਾਜ ਆਦਮੀਆਂ ਨੂੰ ਇਹ ਆਪਸ਼ਨ ਦਿੰਦਾ ਹੈ ਕਿ ਤੁਸੀਂ ਕ੍ਰਾਈਮ ਕਰ ਸਕਦੇ ਹੋ, ਪਰ ਔਰਤਾਂ ਨੂੰ, ਇੱਕ ਚੰਗੀ ਜਾਂ ਇੱਕ ਜੋ ਗੁੱਡ ਵੂਮਨ ਨੂੰ ਇਹ ਆਪਸ਼ਨ ਨਹੀਂ ਦਿੰਦਾ। ਤਾਂ ਸਮਾਜਿਕ ਨਿਆਂ, ਜਿਹਨੂੰ ਆਪਾਂ ਕਹਿੰਦੇ ਆ ਬਿਹੇਵੀਅਰਲ ਗਾਈਡੈਂਸ ਨੂੰ ਲਾਗੂ ਕਰਨ ਲਈ, ਤਾਂ ਸਮਾਜ ਜਦੋਂ ਪਨਿਸ਼ਮੈਂਟ ਦਿੰਦਾ ਹੈ ਤਾਂ ਉਸ ਨੂੰ ਉਹ ਔਰਤ ਨੂੰ ਜ਼ਿਆਦਾ ਦਿੰਦਾ ਹੈ, ਮਰਦ ਨੂੰ ਉਹ ਪਨਿਸ਼ਮੈਂਟ ਨਹੀਂ ਦਿੰਦਾ, ਕਿਉਂਕਿ ਕ੍ਰਾਈਮ ਕਰਨਾ ਇਨਡਾਇਰੈਕਟਲੀ ਮਰਦਾਂ ਦੇ ਕਰੈਕਟਰਿਸਟਿਕਸ ਜਾਂ ਸੁਭਾਅ ਦੇ ਵਿੱਚ ਪਿਆ ਹੈ, ਪਰ ਔਰਤਾਂ ਦੇ ਵਿੱਚ ਨਹੀਂ ਪਿਆ ਹੈ। ਤਾਂ ਜਦੋਂ ਵੀ ਕੋਈ ਔਰਤ ਹਿੰਸਕ ਜਾਂ ਅਪਰਾਧ ਦੇ ਵਿੱਚ ਸ਼ਾਮਲ ਹੁੰਦੀ ਹੈ, ਤਾਂ ਉਸ ਨੂੰ ਦੁੱਗਣੀ ਸਜ਼ਾ ਮਿਲਦੀ ਹੈ। ਇਹ ਥਿਊਰੀ ਕਹਿੰਦੀ ਹੈ ਕਿ ਡਬਲ ਡੈਵੀਅੰਸ, ਵੀ ਦੋ ਗਲਤੀਆਂ ਦੀ ਸਜ਼ਾ ਮਿਲਦੀ ਹੈ। ਪਹਿਲੀ ਗਲਤੀ ਕਿ ਉਸਨੇ ਕਾਨੂੰਨ ਤੋੜਿਆ। ਇਹ ਸਜ਼ਾ ਤਾਂ ਮਿਲਣੀ ਸੀ, ਤਾਂ ਮਰਦਾਂ ਨੂੰ ਵੀ ਮਿਲਦੀ ਹੈ, ਔਰਤਾਂ ਨੂੰ ਵੀ ਮਿਲਦੀ ਹੈ, ਕਿਉਂਕਿ ਕਾਨੂੰਨ ਹੈ ਜਿਹੜਾ ਸਾਰਿਆਂ ਤੇ ਇੱਕੋ ਤਰ੍ਹਾਂ ਲਾਗੂ ਹੁੰਦਾ ਹੈ ਕਿ ਕੋਈ ਮਰਡਰ ਕੀਤਾ ਤਾਂ ਮਰਡਰ ਦੀ ਸਜ਼ਾ ਮਿਲੂਗੀ, ਜਾਂ ਮਰਡਰ ਦੇ ਵਿੱਚ ਅਕੰਪਲਿਸ ਹੋਏ ਜਾਂ ਮਤਲਬ ਸ਼ਾਮਲ ਹੋਏ ਜਾਂ ਹਿੱਸੇਦਾਰੀ ਪਾਈ ਜਾਂ ਉਹਦੀ ਮਦਦ ਕੀਤੀ, ਜੋ ਵੀ ਹੈ, ਉਹ ਸਜ਼ਾ ਜਿਹੜੀ ਔਰਤਾਂ ਤੇ ਮਰਦਾਂ ਨੂੰ ਮਿਲੂਗੀ। ਬਟ ਕਈ ਫੈਮਿਨਿਸਟ ਜਿਹੜੇ ਸਕਾਲਰਸ ਦਾ ਕਹਿਣਾ ਇਹ ਹੈ ਕਿ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਵੀ ਬਾਇਸਸ ਹੈ ਕਿ ਇਹ ਸਜ਼ਾ ਵੀ ਔਰਤਾਂ ਨੂੰ ਜ਼ਿਆਦਾ ਦਿੱਤੀ ਜਾਂਦੀ ਹੈ ਜਾਂ ਔਰਤਾਂ ਨੂੰ ਜ਼ਿਆਦਾ ਇਸ ਪ੍ਰੋਸੈਸ ਦੇ ਵਿੱਚ ਟਾਰਚਰ ਕੀਤਾ ਜਾਂਦਾ ਹੈ ਆਦਮੀਆਂ ਦੇ ਕੰਪੈਰੀਜ਼ਨ ਦੇ ਵਿੱਚ। ਜਿਹੜੀ ਦੂਜੀ ਸਜ਼ਾ ਹੈ, ਉਹ ਹੈਗੀ ਹੈ ਸਮਾਜਿਕ ਸਜ਼ਾ। ਹੁਣ ਆਪਾਂ ਵੇਖਿਆ ਕਿ ਔਰਤ ਤੋਂ ਜਿਹੜੀ ਜੈਂਡਰ ਐਕਸਪੈਕਟੇਸ਼ਨ ਸੀਗੀਆਂ, ਉਹ ਉਹਦੇ ਬਿਹੇਵੀਅਰ ਐਟਰੀਬਿਊਟਸ ਜਾਂ ਬਿਹੇਵੀਅਰ ਗਾਈਡੈਂਸ ਦਿੱਤੀਆਂ ਹੋਈਆਂ ਹਨ ਸਮਾਜ ਨੇ। ਤਾਂ ਜਦੋਂ ਵੂਮਨ ਕ੍ਰਾਈਮ ਕਰਦੀ ਹੈ ਤਾਂ ਉਹ ਕੁਐਸਚਨ ਉੱਠਦਾ ਹੈ ਕਿ how a woman can commit a crime, ਕਿ ਔਰਤ ਅਪਰਾਧ ਕਰ ਹੀ ਕਿਵੇਂ ਸਕਦੀ ਹੈ, ਕਿਉਂਕਿ ਉਹ ਉਹਦੇ ਫੈਮਿਨਾਈਨ ਕਰੈਕਟਰਿਸਟਿਕਸ ਦੇ ਵਿੱਚ ਸ਼ਾਮਿਲ ਹੀ ਨਹੀਂ ਹੈ, ਕਿਉਂਕਿ ਔਰਤ ਦਾ ਕੰਮ ਤਾਂ ਜਨਮ ਦੇਣਾ, ਪਿਆਰ ਕਰਨਾ, ਇਸ ਟਾਈਪ ਦਾ ਹੈ। ਸੋ ਇਸ ਦੇ ਬਿਲਕੁਲ ਉਲਟ ਹੈ। ਤਾਂ ਹੀ ਹੁਣ ਜਦੋਂ ਔਰਤਾਂ ਕ੍ਰਾਈਮ ਦੇ ਵਿੱਚ ਸ਼ਾਮਲ ਹੋਈਆਂ ਤਾਂ ਉਹ ਇੱਕ ਵੱਡੀ ਸਨਸਨੀ ਫੈਲੀ। ਉਹ ਡਰਮ ਜਿਸ ਦੇ ਵਿੱਚ ਅਪਰਾਧ ਦੇ ਵਿੱਚ ਜਿਹੜਾ ਵਰਤਿਆ ਗਿਆ ਸੀ, ਉਹ ਮੇਮਸ ਬਣੇ, ਜਾਂ ਆਪਾਂ ਵੇਖੀਏ ਸਮਾਜਿਕ ਬੈਕਲਾਸ਼ ਹੋਇਆ, ਜਾਂ ਉਹਨੂੰ ਬਹੁਤ ਹੀ ਵੱਡੇ ਪੱਧਰ ਤੇ ਪ੍ਰਚਾਰਿਤ ਕੀਤਾ ਗਿਆ। ਸੋ ਇਸੇ ਕਰਕੇ ਸਮਾਜ ਦੋਸ਼ੀ ਔਰਤਾਂ ਨੂੰ ਦੋਸ਼ੀ ਮਰਦਾਂ ਦੇ ਨਾਲੋਂ ਜ਼ਿਆਦਾ ਸਜ਼ਾ ਦਿੰਦਾ ਹੈ, ਜਾਂ ਆਪਾਂ ਕਹੀਏ ਇਹ ਥਿਊਰੀ ਦੇ ਹਿਸਾਬ ਨਾਲ ਡਬਲ ਸਜ਼ਾ ਦਿੰਦਾ ਹੈ। ਉਹ ਨਾ ਚਾਹੁੰਦੇ ਹੋਏ ਵੀ ਜਾਂ ਚਾਹੁੰਦੇ ਹੋਏ ਵੀ ਉਹ ਹਿਡਨ ਬਾਇਸਸ ਜਿਹੜੇ ਆਪਣੇ ਦਿਮਾਗ ਦੇ ਵਿੱਚ ਸਟੀਰੀਓਟਾਈਪਸ ਬਣੇ ਹੋਏ ਹਨ ਕਿ ਔਰਤਾਂ ਇਸ ਤਰ੍ਹਾਂ ਕਰ ਹੀ ਨਹੀਂ ਸਕਦੀ, ਉਸ ਦੇ ਬੇਸਿਸ ਤੇ ਇਹ ਸਜ਼ਾ ਦਿੱਤੀ ਜਾਂਦੀ ਹੈ। ਇਹਦਾ ਐਗਜ਼ਾਮਪਲ, ਇਸ ਥਿਊਰੀ ਦਾ ਐਗਜ਼ਾਮਪਲ ਜਦੋਂ ਆਪਾਂ ਸਟੱਡੀ ਕਰਦੇ ਹਾਂ ਤਾਂ ਮੂਰਸ ਮਰਡਰ, ਇਹ ਇੰਗਲੈਂਡ ਜਾਂ ਬ੍ਰਿਟਾਨੀਆ ਵਿੱਚ ਹੋਏ ਮਰਡਰ ਸੀਗੇ, ਜਿਹਦੇ ਵਿੱਚ ਔਰਤ ਤੇ ਮਰਦ ਨੇ ਰਲ ਕੇ ਪੰਜ ਬੱਚਿਆਂ ਦੀ ਜਾਨ ਲੈ ਲਈ ਸੀ, ਮਾਸੂਮ ਬੱਚਿਆਂ ਦੀ। ਹੋਇਆ ਕਿ ਜਦੋਂ ਇਨਵੈਸਟੀਗੇਸ਼ਨ ਹੋਈ ਤਾਂ ਇਹ ਪਤਾ ਲੱਗਿਆ ਕਿ ਬ੍ਰਾਂਡੀ ਨਾਮ ਦਾ ਆਦਮੀ ਜੋ ਦੋਨਾਂ ਦੇ ਵਿੱਚ ਇਨਵੋਲਵਡ ਸੀਗਾ ਉਹ ਮਰਡਰਸ ਦੇ ਵਿੱਚ, ਤਾਂ ਮਾਸਟਰਮਾਈਂਡ ਉਹ ਕ੍ਰਾਈਮਸ ਦਾ ਉਹ ਹੈ, ਇਨਵੈਸਟੀਗੇਸ਼ਨਸ ਤੋਂ ਪਤਾ ਲੱਗ ਗਿਆ। ਜਿਹੜੀ ਔਰਤ ਸੀ ਹਿੰਡਲੇ, ਉਹਦਾ ਕੰਮ ਸਿਰਫ ਉਹਨੂੰ ਅਕੰਪਲਿਸ ਕਰਨਾ ਸੀ, ਉਹਦੀ ਸਹਾਇਕ ਸੀ, ਤਾਂ ਮੇਨ ਜਿਹੜਾ ਕਾਰਜਕਰਤਾ ਸੀ ਉਹ ਬ੍ਰਾਂਡੀ ਸੀ। ਬਟ ਮੀਡੀਆ ਦੇ ਵਿੱਚ ਜਦੋਂ ਇਹ ਗੱਲ ਗਈ ਜਾਂ ਇਹ ਪ੍ਰਚਾਰਿਆ ਗਿਆ ਤਾਂ ਮੋਸਟ ਈਵਲ ਵੂਮਨ ਹਿੰਡਲੇ ਨੂੰ ਕਿਹਾ ਗਿਆ, ਬ੍ਰਾਂਡੀ ਨੂੰ ਨਹੀਂ ਕਿਹਾ ਗਿਆ। ਇਹ ਉਹੀ ਕਾਰਨ ਹੈ, ਇੰਡੀਆ ਦੇ ਵਿੱਚ ਵੀ ਫੂਲਨ ਦੇਵੀ ਇੱਕ, ਮਤਲਬ ਫੂਲਨ ਦੇਵੀ ਦਾ ਕੇਸ ਸਾਹਮਣੇ ਆਇਆ ਕਿ ਫੂਲਨ ਦੇਵੀ ਇੱਕ ਔਰਤ ਨੇ ਜਦੋਂ 21, 20, 21 ਮਰਦਾਂ ਨੂੰ ਜਾਂ ਉੱਚ ਜਾਤੀ ਦੇ ਮਰਦਾਂ ਦਾ ਜਦੋਂ ਕਤਲ ਕਰ ਦਿੱਤਾ ਗਿਆ ਤਾਂ ਫੂਲਨ ਦੇਵੀ ਨੂੰ ਬੈਂਡਿਟ ਕੁਈਨ ਦਾ ਦਰਜਾ ਦਿੱਤਾ ਗਿਆ। ਪਰ ਇਹ ਕਿਸੇ ਨੇ ਨਹੀਂ ਦੇਖਿਆ ਕਿ ਕੀ ਕਾਰਨ ਸੀ ਕਿ ਉਹ ਔਰਤ ਨੂੰ ਹਥਿਆਰ ਚੱਕਣੇ ਪਏ, ਕੀ ਕਾਰਨ ਸੀ ਕਿ ਕਿਹੜੇ ਸੰਦਰਭ ਦੇ ਵਿੱਚ ਉਹਨੇ ਉਹ ਕਤਲ ਕੀਤੇ, ਉਹ ਕਿਸੇ ਨੇ ਨਹੀਂ ਦੇਖਿਆ, ਕਿਉਂਕਿ ਉਹ ਔਰਤ ਸੀ ਤੇ ਔਰਤ ਦਾ ਕਤਲ ਜਾਂ ਅਪਰਾਧ ਕਰ ਹੀ ਨਹੀਂ ਸਕਦੀ। ਸੋ ਇਹ ਥਿਊਰੀ ਤੋਂ ਆਪਾਂ ਨੂੰ ਪਤਾ ਲੱਗਿਆ ਕਿ ਕਿਉਂ ਉਹੀ ਕ੍ਰਾਈਮ ਜਦੋਂ ਔਰਤ ਕਰਦੀ ਹੈ, ਉਸ ਦਾ ਜ਼ਿਆਦਾ ਸੋਸ਼ਲ ਬੈਕਲੈਸ਼ ਜਾਂ ਜ਼ਿਆਦਾ ਸਮਾਜਿਕ ਖੰਡਨ ਕੀਤਾ ਜਾਂਦਾ ਹੈ, ਪਰ ਜੇ ਉਹੀ ਅਪਰਾਧ ਮਰਦ ਕਰਦਾ ਹੈ ਤਾਂ ਸਮਾਜ ਉਹਨੂੰ ਇੰਨੀ ਸਜ਼ਾ ਨਹੀਂ ਦਿੰਦਾ, ਸਿਰਫ ਕਾਨੂੰਨੀ ਸਜ਼ਾ ਦਿੰਦਾ ਹੈ। ਸੋ ਇਹ ਸੀ ਥਿਊਰੀ, Double deviance theory. ਧੰਨਵਾਦ।